ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦੇ ਰਿਪੋਰਟ।
ਚੱਲ ਆ ਜਾ। ਇੱਕ ਮਿੰਟ ਬਾਬਾ ਜੀ, ਮੀਡੀਆ ਵਾਲੀ ਫੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਸ਼ਹਿਰ ਦੀਆਂ ਸਮੂਹ ਸੰਗਤਾਂ, ਸਿੰਘ ਸਭਾਵਾਂ, ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਪ੍ਰਬੰਧਕ ਕਮੇਟੀ ਗੁਰਦੁਆਰਾ ਦੀਵਾਨ ਅਸਥਾਨ ਸੈਂਟਰਲ ਟਾਊਨ ਵੱਲੋਂ ਜੋ ਨਗਰ ਕੀਰਤਨ ਸਜਾਏ ਜਾਂਦੇ ਹਨ, ਉਹ ਇਸ ਵੇਲੇ ਆਰੰਭ ਹੋ ਚੁੱਕੇ ਹਨ। ਸੰਗਤਾਂ ਬਾਰਿਸ਼ ਜਾਂ ਦੂਸਰੇ ਖਰਾਬ ਮੌਸਮ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ, ਚੱਲ ਰਿਹਾ। ਪ੍ਰਦਰਸ਼ਨੀ, ਘੋੜਸਵਾਰ ਸਿੰਘ, ਘੋੜੇ, ਬੋਤੇ ਔਰ ਗੁਰੂ ਸਾਹਿਬ ਦੀ ਮਿਹਰ ਨਾਲ ਅਥਾਹ ਸੰਗਤਾਂ ਨਗਰ ਕੀਰਤਨ ਦੀ ਸ਼ਾਨ ਨੂੰ ਵਧਾ ਰਹੀਆਂ ਹਨ। ਔਰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੋ ਔਰ ਇਨਸਾਨੀਅਤ ਦੀ ਸੇਵਾ ਕਰੋ।
ਇਸ ਵੇਲੇ ਪ੍ਰਸ਼ਾਸਨ ਵੱਲੋਂ ਕੀ ਕੀ ਦਾ ਪੁਖਤਾ ਇੰਤਜ਼ਾਮ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਇਸ ਵਾਰ ਜਿਹੜਾ ਕਾਰਪੋਰੇਸ਼ਨ ਦਾ ਪ੍ਰਬੰਧ ਸੀਗਾ, ਉਹ ਸੁਪਰੀਟੈਂਡੈਂਟ ਸਾਹਿਬ ਮਨਦੀਪ ਸਿੰਘ ਮਿੱਠੂ ਨੇ ਸੰਭਾਲਿਆ ਔਰ ਹਜੇ ਤੱਕ ਠੀਕ ਜਾ ਰਿਹਾ, ਕੋਈ ਪ੍ਰੋਬਲਮ ਨਹੀਂ ਸਾਨੂੰ ਨਜ਼ਰ ਆ ਰਹੀ ਉਹਦੇ ਵਿੱਚ। ਔਰ ਜੋ ਟ੍ਰੈਫਿਕ ਦਾ ਵੀ ਹੈ, ਉਹ ਵੀ ਮੈਂ ਹੁਣੇ ਦੇਖਿਆ ਵੀ ਜੋ ਪਿਛਲੀ ਵਾਰ ਸਾਨੂੰ ਪ੍ਰੋਬਲਮ ਆਈ, ਇਸ ਵਾਰ ਹੁਣੇ ਬਾਹਰ ਹੀ ਗੁਰੂ ਘਰ ਦੇ ਬਾਹਰ ਹੀ ਦੇਖਿਆ ਵੀ ਆਪਣੀ ਟੀਮ ਨੂੰ ACP ਸਾਹਿਬ ਸਮਝਾ ਰਹੇ ਸੀ ਵੀ ਚੰਗੀ ਤਰ੍ਹਾਂ ਟ੍ਰੈਫਿਕ ਅੰਦਰ ਨਹੀਂ ਜਾਣ ਦੇਣਾ। ਆਸ ਕਰਦੇ ਹਾਂ ਕਿ ਸ਼ਾਮ ਤੱਕ ਠੀਕ ਰਹੇਗਾ।
ਜਿਹੜਾ ਨਗਰ ਕੀਰਤਨ ਦਾ ਰੂਟ ਹੈ, ਕਿੱਧਰੋਂ ਕਿੱਧਰੋਂ ਦੀ?
ਨਗਰ ਕੀਰਤਨ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਹੱਲਾ ਗੋਬਿੰਦਗੜ੍ਹ ਤੋਂ ਹਰ ਸਾਲ ਅਸੀਂ ਆਰੰਭ ਕਰਦੇ ਹਾਂ ਔਰ ਜੋ ਸ਼ਹਿਰ ਦਾ ਪੁਰਾਤਨ ਰੂਟ ਹੈ, SD college ਤੋਂ ਹੁੰਦਾ ਹੋਇਆ ਰੇਲਵੇ ਰੋਡ, ਮੰਡੀ ਰੋਡ, ਗੁਰਦੁਆਰਾ ਸਾਹਿਬ ਤੋਂ ਮਲਾਪ ਚੌਂਕ, ਮਲਾਪ ਚੌਂਕ ਤੋਂ ਭਗਤ ਸਿੰਘ ਚੌਂਕ, ਮਾਹੀਰਾ ਗੇਟ ਵੱਲੋਂ ਹੁੰਦਾ ਹੋਇਆ ਪਟੇਲ ਚੌਂਕ, ਪਟੇਲ ਚੌਂਕ ਤੋਂ ਜੋਤੀ ਚੌਂਕ ਸਿੱਧਾ, ਜੋਤੀ ਚੌਂਕ ਤੋਂ ਅੰਦਰ ਵੜ ਜਾਂਦਾ ਨਿਆ ਬਾਜ਼ਾਰ, ਪੱਕਾ ਬਾਗ, ਉੱਧਰੋਂ ਦੀ ਗੁਰਦੁਆਰਾ ਸਾਹਿਬ ਸਮਾਪਤੀ ਹੁੰਦੀ ਹੈ ਜੀ ਸ਼ਾਮ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਅੱਜ ਨਗਰ ਕੀਰਤਨ ਦਸਵੇਂ ਪਾਤਸ਼ਾਹ ਜੀ ਦੇ।
ਸਾਹਿਬੇ ਕਮਾਲ, ਪੀਰਾਂ ਦੇ ਪੀਰ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਜਰਨੈਲਾਂ ਦੇ ਜਰਨੈਲ, ਸਰਬੰਸਦਾਨੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 9 ਜਨਵਰੀ ਨੂੰ ਸਮੁੱਚਾ ਸੰਸਾਰ ਜਿਹੜਾ ਉਹ ਆਗਮਨ ਪੁਰਬ ਮਨਾ ਰਿਹਾ। ਉਹਦੇ ਸੰਬੰਧ ਦੇ ਵਿੱਚ ਜਲੰਧਰ ਸ਼ਹਿਰ ਵਿਖੇ ਵਿਸ਼ਾਲ ਨਗਰ ਕੀਰਤਨ ਜਿਹੜਾ ਸਮੂਹ ਸਿੰਘ ਸਭਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ ਵੱਲੋਂ ਕੱਢਿਆ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਕਲਗੀਧਰ ਪਾਤਸ਼ਾਹ ਨਾਲ ਆਸਥਾ ਰੱਖਣ ਵਾਲੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈਆਂ ਦਿੰਦਾ ਤੇ ਅਰਦਾਸ ਕਰਦੇ ਹਾਂ ਕਿ ਇਸੇ ਆਸਥਾ ਦੇ ਨਾਲ, ਇਸੇ ਸ਼ਰਧਾ ਦੇ ਨਾਲ, ਇਸੇ ਜਜ਼ਬੇ ਦੇ ਨਾਲ ਆਪਾਂ ਗੁਰੂ ਸਾਹਿਬਾਨ ਦੇ ਜਿਹੜੇ ਆ ਆਗਮਨ ਪੁਰਬ, ਗੁਰਪੁਰਬ ਮਨਾਉਂਦੇ ਰਹੀਏ। ਤੇ ਸੰਗਤਾਂ ਨੂੰ ਬੇਨਤੀ ਕਰਦਾ ਜਲੰਧਰ ਦੀਆਂ ਨੂੰ ਕਿ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਤੁਸੀਂ ਬਹੁਤ ਚੜ੍ਹਦੀ ਕਲਾ ਵਿੱਚ ਸਮੂਹ ਜ਼ਿਲ੍ਹਾ ਅਕਾਲੀ ਜਥਾ, ਉਹਦੇ ਅਹੁਦੇਦਾਰ ਸਾਹਿਬਾਨ, ਸਰਕਲ ਜਥੇਦਾਰ ਸਾਰੇ ਸ਼ਾਮਲ ਹੋਏ ਆ। ਖਾਸ ਤੌਰ ਤੇ ਸਾਡੇ ਕੈਂਡੀਡੇਟ ਕੁਲਦੀਪ ਸਿੰਘ ਜੀ ਲਵਾਣਾ, ਚੰਦਰ ਗਰੇਵਾਲ ਜੀ ਔਰ ਅਨਿਲ ਕੁਮਾਰ ਜੀ ਮੀਨੀਆ ਜੀ, ਜੋ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਲੰਧਰ ਸ਼ਹਿਰ ਦੇ ਉਮੀਦਵਾਰ ਹਨ। ਔਰ ਸਭ ਨੂੰ ਮੈਂ, ਜਿਤਨੀ ਵੀ ਸੰਗਤ ਆਈ ਆ, ਸਭ ਨੂੰ ਮੁਬਾਰਕਬਾਦ ਦਿੰਦਾ ਹੋਇਆ ਅਰਦਾਸ ਕਰਦਾ ਕਿ ਜੋ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਸਾਨੂੰ ਆਦੇਸ਼ ਦਿੱਤੇ ਆ, ਜਿਸ ਤਰ੍ਹਾਂ ਦਾ ਪ੍ਰਚਾਰ 42 ਸਾਲ ਦੀ ਏਜ 'ਚ ਉਹਨਾਂ ਨੇ ਕੀਤਾ, ਉਹ ਆਸਥਾ ਦੇ ਨਾਲ, ਉਸ ਉਹਨਾਂ ਦੇ ਆਦੇਸ਼ਾਂ ਦੇ ਨਾਲ ਆਪਾਂ ਚੱਲਦੇ ਹੋਏ ਆਪਣਾ ਜੀਵਨ ਸਫਲ ਕਰੀਏ ਤੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਕਲਗੀਧਰ ਦੇ ਪੁੱਤਰੋ ਧੀਓ, ਕਲਗੀਧਰ ਦਾ ਬਣ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।